ਦਿੱਤਾ ਵੀ ਕਲਾਕਾਰ ਆਇਆ ਮਨਕੀਰਤ ਵੀਰਾ, ਉਹਨੇ ਸਾਨੂੰ 2.5 ਲੱਖ ਰੁਪਏ ਦਿੱਤਾ। ਉਹਦੇ ਵਿੱਚ ਅਸੀਂ ਹਾਂਜੀ, ਔਲਖ ਨੇ ਤੇ ਦੋ ਗਾਵਾਂ ਦਿੱਤੀਆਂ ਜਿਹੜੀ ਵੀਰ ਸੱਚੀ ਗੱਲ ਹੈ, ਹਾਂਜੀ।
ਮਨਕੀਰਤ ਔਲਖ ਨੇ 2.5 ਲੱਖ ਰੁਪਏ ਦਿੱਤਾ ਇਹਨਾਂ ਨੂੰ। ਉਹਦਾ ਇਹਨਾਂ ਨੇ ਥਾਂ ਲਿਆ।
ਉਹਦੇ ਵਿੱਚ ਅਸੀਂ 1.5 ਲੱਖ ਦਾ ਥਾਂ ਲਿਆ ਵੀਰ ਜੀ, ਤੇ ਲੱਖ ਰੁਪਏ ਸਾਡੇ ਕੋਲ ਹੈਗਾ, ਉਹਦੇ ਵਿੱਚ ਅਸੀਂ ਗੱਲ ਵੀ 50,000 ਰੁਪਏ ਇੱਟਾਂ ਵਾਸਤੇ ਦੇ ਦਿੱਤਾ।
ਇਹ ਕਿਸੇ ਦੇ ਯਾਰ, ਇਹ ਨਾ ਜ਼ਿੰਦਗੀ 'ਚ ਦੌੜਨ ਤੋਂ ਪਹਿਲਾਂ ਹੀ ਹਾਰ ਜਾਂਦੇ ਆ, ਹਨਾ? ਜ਼ਿੰਦਗੀ ਦੀ ਦੌੜ, ਜ਼ਿੰਦਗੀ ਦੀ ਰੇਸ ਇਹ ਬੱਚੇ ਸ਼ੁਰੂ ਕਿੱਥੋਂ ਕਰਨ?
ਅਸੀਂ ਕਿਹਾ ਸੀ ਕਿ ਸਾਡੇ ਕਮਰੇ ਡਿੱਗ ਪਿਆ ਤੇ ਸਾਡੀ ਕੋਈ ਮਦਦ ਕਰਦਾ। ਇਹ ਜਿਹੜਾ ਘਰ ਸੀਗਾ ਤੇ ਇੱਕ ਜ਼ਿਮੀਂਦਾਰ ਨਾਲ ਮੇਰਾ ਡੈਡੀ ਕੰਮ ਕਰਦਾ ਸੀਗਾ ਤੇ ਉਹਨਾਂ ਨੇ ਅਸੀਂ ਵੋਟਾਂ ਦਾ ਰੌਲਾ ਪੈ ਗਿਆ ਤੇ ਉਹਨਾਂ ਨੇ ਕਿਹਾ ਕਿ ਥਾਂ ਵਿਹਲਾ ਕਰ ਦਿਓ ਤੇ ਥਾਂ ਵਾਹ ਵਾਹ ਸੀਗਾ ਤੇ ਵਾਹ ਕੇ ਰਹਿ ਗਈ ਕੁਝ।
ਤੁਸੀਂ ਐਡੇ ਖਤਰਨਾਕ ਟਰਾਂਸਫਾਰਮਰ ਦੇ ਥੱਲੇ ਰਹਿੰਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ?
ਡਰ ਤੇ ਲੱਗਦਾ ਵਾ ਤੇ ਪਰ ਹੁਣ ਮਜਬੂਰੀ।
ਕੱਢ ਲੈਂਦਾ ਵੀ ਬਣਾ ਲੈਂਦਾ।
ਇਹ ਤਾਂ ਬਹੁਤ ਹਾਈ ਵੋਲਟੇਜ ਦਾ ਹੈਗਾ, ਕਰੰਟ ਬਹੁਤ ਜ਼ਿਆਦਾ ਇਸ 'ਚ। ਯਾਰ, ਬੋਲਣ ਨੂੰ ਕੁਝ ਨਹੀਂ ਬਚਦਾ ਕਈ ਵਾਰ, ਹਨਾ?
ਤੇ ਹੁਣ ਲੈ ਲਿਆ ਬਸ।
ਕਿਆ ਬੋਲੀਏ, ਕਿਆ ਸੋਚੀਏ। ਇੱਧਰ ਆਇਓ ਭੈਣ ਜੀ, ਇਹ ਤੁਹਾਡਾ ਥਾਂ ਹੈ? ਇੱਧਰ ਆਇਓ। ਬੱਚੇ ਕਿੱਥੇ ਹੈ? ਕਈ ਵਾਰ ਨਾ ਸਪੀਚਲੈਸ ਹੋ ਜਾਂਦੇ ਨਾ।
ਤੇ ਗੁੱਡੀਆਂ ਦੇ ਚਾਰ ਤੇ ਕਾਕਾ, ਚਾਰ ਗੁੱਡੀਆਂ ਦੇ ਕਾਕਾ।
ਹਾਂ, ਇੱਥੇ ਰਹਿੰਦੇ ਹੋ?
ਹਾਂਜੀ, ਪਹਿਲਾਂ ਗੁਰਦੁਆਰੇ ਰਹਿੰਦੇ ਨੇ ਪਾਣੀ ਦੇ ਵਿੱਚ।
ਹੁਣ ਇੱਥੇ ਰਹਿ ਰਹੇ ਹੋ? ਤੇ ਆਹ ਤਾਂ ਛੱਤ ਹੈ ਹੀ ਨਹੀਂ।
ਹਾਂਜੀ, ਹੁਣ ਬਾਹਰ ਹੀ ਰਹੀਦਾ ਵੀਰ ਜੀ।
ਬੱਚਿਆਂ ਨਾਲ। ਘਰ ਵਾਲਾ ਕੀ ਕਰਦਾ?
ਹਾਂਜੀ, ਉਹ ਸੀਰੀ ਹੈ ਜ਼ਿਮੀਂਦਾਰਾਂ ਨੂੰ। ਹਾਂਜੀ, ਲੈਂਦਾ ਸਾਲ ਦਾ ਲੱਖ ਰੁਪਇਆ ਲੈਂਦਾ।
ਅੱਛਾ, ਕਿੰਨੇ ਕੁ ਪੈਸੇ ਬਣਾਉਂਦਾ? ਸਾਲ ਦਾ ਲੱਖ ਰੁਪਇਆ, ਯਾਨੀ ਮਹੀਨੇ ਦਾ ਹੋਵੇ 7.5, 8,000 ਰੁਪਇਆ, 8,000 ਰੁਪਇਆ ਬਣਿਆ ਨਾ।
ਹਾਂਜੀ।
ਅੱਛਾ, ਇਹ ਖਰਾਬ ਹੋ ਗਈ ਫਰਿੱਜ?
ਹਾਂਜੀ, ਸਾਰੇ ਕੱਪੜੇ ਕੁਪੜੇ ਬਿਸਤਰੇ ਬੁਸਤਰੇ ਪੇਟੀਆਂ ਸਾਰੇ ਆਪ ਜਿਹਨਾਂ ਚੇਰ ਕੇ ਰੱਖਿਆ ਤਾਂ ਪਾਣੀ ਵੜ ਗਿਆ ਨਾ ਇੰਨਾ, ਤੇ ਫਿਰ ਸਾਰੇ ਖਰਾਬ ਹੋ ਗਏ।
ਫਰਿੱਜ ਵੀ ਖਰਾਬ ਹੋ ਗਈ ਆ। ਮਤਲਬ
ਬਹੁਤ ਸਾੜ ਸੁੜ ਕੇ।
ਇਹ ਤਾਂ ਪੂਰਾ ਪਾਣੀ ਚੜਿਆ ਹੋਇਆ ਸੀ, ਉਹ ਪਾਣੀ ਦਾ ਉਹ ਨਿਸ਼ਾਨ। ਹਾਂ ਬਾਬਾ ਜੀ, ਇਹਦਾ ਬਹੁਤ ਪਾਣੀ ਹੈ,
ਹਾਂਜੀ, ਇੱਧਰ ਰੱਖੋ।
ਵਿੱਚ ਵੀ ਪਾਣੀ ਹੈ ਜੀ।
ਮਤਲਬ ਵੀ ਖੜਾ।
ਹਾਲੇ ਸਾੜ ਤੇ ਜਿਹੜੇ ਕੱਢ ਲਏ ਜਿੰਨੇ ਵੀ ਰਹੇ।
ਹਾਂ, ਕੱਪੜੇ ਹੈਗੇ ਆ ਹੋਰ?
ਹਾਂਜੀ, ਦੇ ਕੇ ਗਏ ਸੀ ਵੀਰ ਜੀ, ਇੱਦਾਂ ਜਿਹੜੇ ਆਉਂਦੇ ਰਹੇ ਤੁਹਾਡੇ ਵਰਗੇ ਭਰਾ ਵੀ ਕੱਪੜੇ ਮਾਰੀ।
ਹਾਂ, ਮੈਂ ਦੇਖ ਰਿਹਾ ਪਿੱਛੇ ਹੈ ਨਾ। ਹਾਂ ਹਾਂ, ਰੱਬ ਦੇ ਵਿਸ਼ਵਾਸ ਨਾਲ ਨਾਲ ਚੱਲਦਾ ਪੂਰਾ।
ਰੱਬ ਤੇ ਵਿਸ਼ਵਾਸ ਕਰਾ।
ਇਹ ਬੇਟੀ ਸਾਡੇ ਕੋਲ ਕਿਸੇ ਹੋਰ ਘਰ ਦੇ ਬਹੁਤ ਢਾਇਆ ਹੋਇਆ ਕੋਠਾ ਸੀਗਾ, ਪਾਣੀ ਚੜਿਆ ਹੋਇਆ ਸੀ ਉੱਥੇ, ਉੱਥੇ ਖੜੇ ਸੀ ਅਸੀਂ, ਉਹ ਘਰ ਦੇਖ ਰਹੇ ਸੀ। ਇਹ ਬੇਟੀ ਆਈ ਸਾਡੇ ਕੋਲ, ਕਿਸੇ ਉਮੀਦ 'ਚ ਆਈ ਹੈ ਨਾ, ਕਿਸੇ ਉਮੀਦ ਦੇ ਵਿੱਚ ਆਈ ਕਿ ਆਹ ਘਰ ਬਣਾ ਦਿਓ ਸਾਡਾ।
ਆਉਂਦੇ ਤੇ ਵਾਧੂ ਆ ਵੀਰ ਜੀ, ਪਰ ਇੱਥੇ ਹੋਰ ਨਹੀਂ ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ।
ਹਾਂ, ਆਉਂਦੇ ਵਾਧੂ ਹੈ।
ਬਸ ਉਹ ਵੀਰ ਕਲਾਕਾਰ ਆਇਆ ਤੇ ਜੇ ਤੁਸੀਂ ਆਏ ਜੇ ਬਸ ਹੋਰ।
ਨਹੀਂ, ਅਸੀਂ ਜ਼ੁਬਾਨ ਦੇ ਰਹੇ ਹਾਂ ਜੀ, ਅਸੀਂ
ਹਾਂਜੀ ਹਾਂਜੀ, ਹੋਰ ਨਹੀਂ ਤੇ ਕੋਈ ਵੀ ਆਇਆ। ਹੋਰ ਇੱਥੇ ਪੈਸੇ ਪੂਸੇ ਵੰਡਣ ਵਾਧੂ ਆਉਂਦੇ ਰਹੇ ਵਾ, ਐਵੇਂ ਕੀ।
ਤੁਹਾਡਾ ਘਰ ਕੱਲ ਤੋਂ ਸ਼ੁਰੂ ਕਰ ਰਹੇ ਹਾਂ ਜੀ, ਕੱਲ ਤੋਂ ਅਸੀਂ ਬਣਾਉਣਾ ਸ਼ੁਰੂ ਕਰ ਰਹੇ ਹਾਂ।
ਹਾਂਜੀ, ਠੀਕ ਹੈ।
ਠੀਕ ਹੈ ਬੱਚੇ, ਤੁਹਾਡਾ ਆਣਾ ਕਾਮਯਾਬ ਹੋ ਗਿਆ।
ਬਾਬਾ ਜੀ ਸਾਡੇ
ਹਾਂਜੀ, ਆਨੇ ਆ ਜੀ। ਹਾਂਜੀ,
ਵੀ
ਸਾਰੇ ਗਰੀਬਾਂ ਦੇ ਵੇਖ ਕੇ ਆਓ।
ਸਾਰੇ ਵੇਖ ਕੇ ਆਓ ਗਰੀਬਾਂ।
ਤੁਹਾਡੇ ਵੀ ਕੋਠੇ ਢਾਏ ਹੋਏ ਆ?
ਕੰਧਾਂ ਵੀ ਡਿੱਗੀਆਂ,
ਹਾਂਜੀ, ਤੁਸੀਂ ਆਓ
ਕੰਧਾਂ
ਕੋਠੇ ਵੀ ਪਾਟੇ
ਨਾਲ, ਵੇਖੋ ਬਾਬਾ ਜੀ
ਡਿੱਗੀਆਂ ਤੇ ਘਰ ਪਾਟੇ ਆ,
ਬਾਬਾ ਜੀ, ਕੋਠੇ ਵੀ ਪਾਟੇ, ਵੇਖ ਗਰੀਬਾਂ ਦਾ।
ਹਾਂਜੀ, ਤੁਸੀਂ ਆਓ ਨਾਲ ਸਾਡੇ, ਵੇਖੋ ਗਰੀਬ
ਕੰਧਾਂ ਵੀ ਡਿੱਗੀਆਂ ਆਣ ਕੇ।
ਆਨਾ ਜੀ, ਮੈਂ ਆਨਾ, ਤੁਸੀਂ ਪਹੁੰਚੋ ਬਸ ਘਰੇ, ਮੈਂ ਆ ਰਿਹਾ।
ਆਹੀ ਬਾਬਾ ਜੀ।
ਬਾਬਾ ਵਾਲਿਆਂ ਦੀਆਂ ਫੀਸਾਂ ਤਾਰਤੀਆਂ, ਸਾਡੇ ਬੱਚਿਆਂ ਦੀਆਂ ਨਾ ਕਿਸੇ ਨੇ ਫੀਸਾਂ ਹੀ ਤਾਰੀਆਂ ਜੀ।
ਪੈਸੇ ਤਾਰੇ ਆ ਸਾਡੇ ਬੱਚੇ ਘਰੇ ਤਾਰ ਆਏ।
ਆਟਾ ਸਬਦਾ ਵਾਧੂ, ਇਹ ਨਹੀਂ ਅਸੀਂ ਕਹਿੰਦੇ ਵੀ ਉਹ ਨਹੀਂ ਸਾਡੇ ਕੋਲ, ਉਹ ਵਾਧੂ ਕੁਛ ਦਿੱਤਾ ਵਾ ਭੈਣਾਂ ਭਰਾਵਾਂ
ਹਾਂ, ਬੱਚੇ ਨੂੰ ਘਰੇ ਤਾਰਤੇ ਸਾਡੇ।
ਦੇ ਕੇ ਗਿਆ ਕਰਮਾਂ ਵਾਲੇ ਵਾਧੂ ਵਿਚਾਰੇ ਨੂੰ ਕਿਸੇ ਦਾ।
ਨੇ, ਬੜਾ ਸਾਥ ਦਿੱਤਾ ਵਾ, ਲੀੜੇ ਲੱਤੇ ਤੱਕ ਵੀ ਦਿੱਤਾ, ਪਰ ਜਿੱਥੇ ਬਾਬਾ ਜੀ ਮਾਇਆ ਦੀ ਲੋੜ ਉੱਥੇ ਤੁਸੀਂ ਆਪ ਸਿਆਣੇ, ਮਾਇਆ ਹੀ
ਉੱਥੇ ਤਾਂ ਪੈਸੇ ਲੱਗਣਾ
ਹਾਂ, ਜਿੱਥੇ
ਚੱਲਿਆ ਜੀ।
ਜੀ, ਉੱਥੇ ਤਾਂ ਪੈਸੇ ਲੱਗਣਾ ਹੈ।
ਪੈਸੇ ਲੈਣ।
ਹਾਂਜੀ।
ਹਾਂਜੀ।
ਜੋ ਬਾਬਾ ਜੀ।
ਐਦਾਂ ਲੋਕਾਂ ਨੂੰ ਬੜੀ ਉਮੀਦ ਹੁੰਦੀ ਯਾਰ, ਹਾਲਾਤ ਬਹੁਤ ਖਰਾਬ ਆ। ਘਰਾਂ ਦੇ ਵਿੱਚ 3-3 4-4 ਫੁੱਟ ਪਾਣੀ ਮਹੀਨਾ ਮਹੀਨਾ ਖੜਾ ਰਿਹਾ, ਸਾਰੇ ਘਰ ਤਬਾਹ ਹੋ ਗਏ ਯਾਰ। ਇਹਨਾਂ ਦਾ ਘਰ ਤਾਂ ਆਪਾਂ ਹੁਣ ਕੱਲ੍ਹ ਹੀ ਸ਼ੁਰੂ ਕਰਨ ਲੱਗੇ ਆ ਯਾਰ। ਟਰਾਂਸਫਾਰਮਰ ਦੇਖੋ ਤਾਂ ਸਹੀ ਯਾਰ, ਟਰਾਂਸਫਾਰਮਰ।
ਹਾਂਜੀ, ਆਹ ਟੁੱਟੀ ਕੱਲੀ ਇੱਕ ਵਾਰੀ ਵੀਰ ਜੀ ਮੈਂ ਕੰਮ ਕਰਨ ਗਈ ਤਾਂ ਤੁਹਾਨੂੰ ਹੁਣ ਵਿਖਾ ਨਹੀਂ ਸਕਦੇ, ਕੁੜੀ ਨੂੰ ਅੱਗ ਲੱਗ ਗਈ ਜੀ ਨੂੰ।
ਇਸ ਆ ਛੋਟੀ ਬੇਟੀ ਨੂੰ?
ਹਾਂਜੀ, ਆਹ ਵੀਰੇ ਪੇਟ ਦਾ ਛਾਤੀ ਸੜੀ ਸੀ।
ਇੱਧਰ ਆਓ ਬੱਚੇ। ਪੇਟ ਔਰ ਛਾਤੀ 'ਚ?
ਹਾਂਜੀ, ਸੜ ਗਈ ਸੀ ਤੇ ਫਿਰ ਐਵੇਂ ਤੋਂ ਮੁੰਡਾ ਜ਼ਿਮੀਂਦਾਰਾਂ ਦਾ, ਉਹਨੇ ਇਲਾਜ ਲੂਜ ਕਰਾਇਆ ਸੀ ਤੇ।
ਅੱਛਾ। ਓਹੋ ਓਹੋ,
ਹਾਂਜੀ।
ਬਹੁਤ ਮਾੜੇ ਹਾਲਾਤ ਨੇ ਜੀ।
ਬਹੁਤ ਮਾੜੇ ਹਾਲਾਤ ਨੇ।
ਦੇਖੋ, ਜਦੋਂ ਇਹਨਾਂ ਦਾ ਘਰ ਬਣ ਗਿਆ ਤੇ ਬੱਚੇ ਕਿੰਨਾ ਪ੍ਰੋਡਕਟਿਵ ਕੱਢਣਗੇ ਆਪਦੀ ਜ਼ਿੰਦਗੀ ਦੇ ਵਿੱਚ। ਹੋ ਸਕਦਾ ਦੇਖੋ ਆਉਣ ਵਾਲਾ ਭਵਿੱਖ ਹੈ ਆਪਣੇ ਸਮਾਜ ਦਾ ਨਾ।
ਆਉਣ ਵਾਲਾ ਭਵਿੱਖ ਹੈ।
ਹਾਂਜੀ, ਅਸੀਂ ਵੀਰ ਜੀ ਝੂਠ ਨਹੀਂ ਮਾਰਿਆ, ਅਸੀਂ ਤੁਹਾਨੂੰ ਦੱਸ ਦਿੱਤਾ ਵੀ ਕਲਾਕਾਰ ਆਇਆ ਹੈ ਮਨਕੀਰਤ ਵੀਰਾ, ਉਹਨੇ ਸਾਨੂੰ 2.5 ਲੱਖ ਰੁਪਏ ਦਿੱਤਾ, ਉਹਦੇ ਵਿੱਚ ਅਸੀਂ।
ਮਨਕੀਰਤ ਔਲਖ ਨੇ ਇਹਨਾਂ ਨੂੰ 2.5 ਲੱਖ ਰੁਪਏ ਦਿੱਤਾ ਇਹਨਾਂ ਨੂੰ, ਉਹਦਾ ਇਹਨਾਂ ਨੇ ਥਾਂ ਲਿਆ।
ਹਾਂਜੀ, ਔਲਖ ਨੇ, ਹਾਂਜੀ ਹਾਂਜੀ, ਤੇ ਦੋ ਗਾਵਾਂ ਦਿੱਤੀਆਂ ਜਿਹੜੀ ਵੀਰ ਸੱਚੀ ਗੱਲ ਹੈ। ਹਾਂਜੀ, ਉਹਦੇ ਵਿੱਚ ਅਸੀਂ 1.5 ਲੱਖ ਦਾ ਥਾਂ ਲਿਆ ਵੀਰ ਜੀ, ਤੇ ਲੱਖ ਰੁਪਏ ਸਾਡੇ ਕੋਲ ਹੈਗਾ, ਉਹਦੇ ਵਿੱਚ ਅਸੀਂ ਗੱਲ ਵੀ 50,000 ਰੁਪਏ ਇੱਟਾਂ ਵਾਸਤੇ ਦੇ ਦਿੱਤਾ।
ਇਹ ਕਿਸੇ ਦੇ ਯਾਰ ਇਹ ਨਾ ਜ਼ਿੰਦਗੀ 'ਚ ਦੌੜਨ ਤੋਂ ਪਹਿਲਾਂ ਹੀ ਹਾਰ ਜਾਂਦੇ ਆ, ਹਨਾ। ਜ਼ਿੰਦਗੀ ਦੀ ਦੌੜ, ਜ਼ਿੰਦਗੀ ਦੀ ਰੇਸ ਇਹ ਬੱਚੇ ਸ਼ੁਰੂ ਕਿੱਥੋਂ ਕਰਨ? ਇਹ
ਅਸੀਂ ਕਰਜ਼ਾ ਚੱਕ ਕੇ ਅੱਗੇ ਵੀ ਅੰਨਪੂਰਨਾ ਦਾ ਲੋਨ ਚੱਕਿਆ ਤੇ ਹਜੇ ਤੱਕ ਉਹ ਸਾਡੇ ਵਾਲੇ ਕਿਸ਼ਤਾਂ ਕਢਾ ਰਹੇ ਨੇ।
ਕਿਹੜਾ ਲੋਨ ਚੱਕਿਆ?
ਅੰਨਪੂਰਨਾ ਨੂੰ ਚੱਕਿਆ ਸੀ ਲੋਨ ਅਸੀਂ।
ਅੱਛਾ,
ਹਾਂਜੀ, ਤੇ ਉਹ ਹਲੇ ਅਸੀਂ ਕਿਸ਼ਤਾਂ ਤਾਰਨ ਦੇ ਜੀ।
ਸੱਤ ਨੰਬਰ।
ਹਾਂਜੀ ਹਾਂਜੀ, ਪੰਜ ਬੱਚੇ ਵੀਰ ਜੀ ਤੇ।
ਮੈਂ ਨਾ ਭੈਣ ਜੀ ਦੇ ਅਬਜ਼ਰਵ ਕਰ ਰਿਹਾ ਸੀਗਾ, ਨਾ ਗਲੇ 'ਚ, ਨਾ ਕੰਨਾਂ 'ਚ, ਨਾ ਹੱਥਾਂ 'ਚ ਕੁਛ ਨਹੀਂ ਪਾਇਆ ਹੋਇਆ, ਕੁਛ ਨਹੀਂ ਪਾਇਆ ਹੋਇਆ। ਇਹ ਲੋਕ ਯਾਰ ਜ਼ਿੰਦਗੀ ਦੀ ਰੇਸ ਸ਼ੁਰੂ ਕਰਨ ਤੋਂ ਪਹਿਲਾਂ ਹੀ ਹਾਰ ਜਾਂਦੇ ਨਾ। ਇਹ ਵੀ ਇੱਕ ਮੌਕਾ ਡਿਜ਼ਰਵ ਕਰਦੇ ਆ ਨਾ, ਹਨਾ। ਟੈਲੈਂਟ ਸਭ ਦੇ ਕੋਲ ਹੁੰਦਾ, ਲੇਕਿਨ ਦਿਖਾਉਣ ਦੇ ਲਈ ਮੰਚ ਵੀ ਚਾਹੀਦਾ ਹੈ। ਬਟ Serve Humanity ਪ੍ਰੋਵਾਈਡ ਕਰਨ ਲੱਗੀ, ਬਹੁਤ ਅੱਛੀ ਗੱਲ ਹੈ। ਮਨਕੀਰਤ ਔਲਖ ਨੇ ਪੈਸਾ ਦਿੱਤਾ ਇਹਨਾਂ ਨੂੰ, ਇਹਨਾਂ ਨੇ ਥਾਂ ਲੈ ਲਿਆ ਤੇ ਆਪਾਂ ਪਾ ਕੇ ਦੇਣ ਲੱਗੇ ਹੁਣ। ਖੁਸ਼ ਹੁਣ?
ਹਾਂਜੀ,
ਕੱਲ ਤੋਂ ਤੁਹਾਡਾ ਘਰ ਸ਼ੁਰੂ ਕਰ ਰਹੇ ਆ, ਠੀਕ ਹੈ?
ਬੜੀ ਮਿਹਰਬਾਨੀ ਵੀਰ ਜੀ।
ਨਹੀਂ ਬਸ, ਮੈਂ ਬਹੁਤ ਸ਼ੁਕਰ ਪਰਮਾਤਮਾ ਦਾ।
ਸਾਡੀ ਤਾਂ ਸਾਰੀ ਜ਼ਿੰਦਗੀ ਵੀਰ ਲੱਗ ਸੀ, ਸਾਡੇ ਤਾਂ ਘਰ ਬਣਨਾ ਹੀ ਨਹੀਂ ਸੀ।
ਹਾਂ, ਮੈਂ ਦੇਖ ਪਾ ਰਿਹਾ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਤੁਹਾਡੇ।
ਕਰਜ਼ਾ ਹੈਗਾ ਜੀ? ਕਰਜ਼ਾ ਕਿੰਨਾ ਜੀ?
ਹਾਂਜੀ, ਹੈਗਾ ਵੀਰ ਜੀ। ਅੰਨਪੂਰਨਾ ਨੂੰ ਚੱਕਿਆ ਵੀਰੇ, 1.5 ਲੱਖ ਦਾ ਲੋਨ ਸੀ।
ਕੋਈ ਗੱਲ ਨਹੀਂ ਭੈਣੇ, ਰੋਣਾ ਨਹੀਂ।
ਉਹ ਕਿਸ ਲਈ ਚੱਕਿਆ ਸੀਗਾ?
ਇਹ ਘਰ ਬਣਾਉਣ ਵਾਸਤੇ ਵੀਰ ਜੀ ਨੂੰ।
ਅੱਛਾ,
ਹਾਂਜੀ, ਤੇ ਕੋਈ ਜਿਨ੍ਹਾਂ ਨੇ ਜ਼ਿਮੀਂਦਾਰਾਂ ਨਾਲ ਕੰਮ ਕਰਦਾ ਹੈ, ਕੋਈ ਉਹਨਾਂ ਨੇ ਦਿੱਤੇ ਸੀ।
ਰੋ ਨਾ ਭੈਣ ਜੀ, ਕਰਦੇ ਹਾਂ, ਕੱਲ ਤੋਂ ਤੁਹਾਡਾ ਘਰ ਸ਼ੁਰੂ ਕਰ ਰਹੇ ਹਾਂ।